ਐ ਸਰ ਕੀ ਨਾਮ ਹੈ ਆਪਣਾ ਤੇ ਅੱਜ ਕੀ ਕਹਿਣਾ ਚਾਹੋਗੇ ਤੁਸੀਂ ਅ ਪਹਿਲਾਂ ਦੱਸ ਸਾਰੇ ਚੈਨਲ ਦੇ ਰਹੇ ਮੇਰੇ ਵੀਰਾਂ ਨੂੰ ਧਰਬੀ ਸਤਿ ਸ਼੍ਰੀ ਅਕਾਲ ਮੈਂ ਕੁਲਜੀਤ ਸਿੰਘ ਉਗੀ ਸੰਧੂ ਜੀ ਮੈਂ ਅੱਜ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ ਸੋ ਅੱਜ ਦਾ ਕੀ ਵਿਸ਼ਾ ਜੀ ਆਪਣਾ ਤੁਸੀਂ ਇੰਟਰਵਿਊ ਰੱਖੀਏ ਸਾਨੂੰ ਬੁਲਾਇਆ ਜਿੱਥੇ ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈਗਾ ਅ ਬਠਿੰਡੇ ਦੇ ਵਿੱਚ ਜਿਹੜੀਆਂ ਕੁਝ ਅਨਧਿਕਾਰਤ ਕਲੋਨੀਆਂ ਉਹਨਾਂ ਦਾ ਹੈ ਅਨਧਿਕਾਰਤ ਕਲੋਨੀਆਂ ਹੀ ਅਭੀ ਕੋਈ 2000 ਗਾਇਚ ਕੋਈ 4000 ਗਾਇਚ ਕੋਈ 6000 ਗਾਇ ਦੇ ਵਿੱਚ ਕਲੋਨੀਆਂ ਕੱਟ ਰਿਆ ਹੈ ਇਹ ਹਟਾਉਣ ਦੇ ਬਾਵਜੂਦ ਵੀ ਕਲੋਨੀਆਂ ਨਗਰ ਨਿਗਮ ਦੇ ਅਧਿਕਾਰੀ ਰੋਕਦੇ ਸੀ ਜਦੋਂ ਉਹਦੂ ਬਾਅਦ ਵੀ ਇਹ ਕਲੋਨੀਆਂ ਕੱਟੀਆਂ ਜਾ ਰਹੀਆਂ ਕਿਉਂਕਿ ਇੱਕ ਕਲੋਨੀਆਂ ਦੀ ਗੱਲ ਕੀਤੀ ਹੈ ਕਲੋਨੀਆਂ ਕਿਸ ਜਗ੍ਹਾ ਤੇ ਕੱਟੀਆਂ ਜਾ ਰਹੀਆਂ ਕਿਹੜੇ ਏਰੀਆ ਚ ਇਹ ਮਲਤਾਨੀਆਂ ਰੋਡ ਤੇ ਵੀ ਕੱਟੀਆਂ ਗਈਆਂ ਤੇ ਲਾਲ ਸਿੰਘ ਬਸਤੀ ਚ ਵੀ ਕੱਟੀਆਂ ਹੋਈਆਂ ਸਾਡੇ ਤਾਂ ਬਹੁਤ ਜ਼ਿਆਦਾ ਜੇ ਦੇਖੋ ਤਾਂ ਤੁਸੀਂ ਕਟੋ-ਕਟ 5 6 ਤੋਂ ਵੀ ਜਗ੍ਹਾ ਤੇ ਅੰਦਰ ਘਾਰ ਤੇ ਕਲੋਨੀਆਂ ਇਹ ਕਟੀਆਂ ਗਈਆਂ ਕੋਈ ਗਲੀਆਂ ਦੇ ਵਿੱਚ 2000 ਗੱਜ ਲੈ ਨਹੀਂ ਕਿਸ ਨੇ 5000 ਗੱਜ ਲੈ ਲਈ ਠੀਕ ਹੈ ਇਸ ਤਰ੍ਹਾਂ ਕਰਕੇ ਆਹ ਦੇਖੋ ਨਗਰ ਨਿਗਮ ਦਾ ਇੱਕ ਨੋਟਸ ਵੀ ਆਇਆ ਹੈ ਆਹ ਦੇਖੋ ਜਿਹੜਾ 25 1 ਨੂੰ ਕੱਢਿਆ 12/14 ਐਮਪੀਪੀ ਸਾਹਮਣੇ ਕਿ ਲਾਲ ਸਿੰਘ ਬਸਤੀ ਤੇ ਮਲਤਾਨੀਆ ਰੋਡ ਵਿਖੇ ਸੂਬਾ ਸਿੰਘ ਨਾਮਕ ਵਿਅਕਤੀ ਨੇ ਜੋ ਨਜਾਇਜ਼ ਕਲੋਨੀਆਂ ਕਟੀਆਂ ਨੇ ਇਹਨਾਂ ਤੇ ਮੌਕੇ ਤੇ ਚੱਕ ਕੇ ਇਹਨਾਂ ਨੂੰ ਢਾਉਣ ਦੀ ਉਮਲ ਵਿੱਚ ਕਾਰਵਾਈ ਹੋਣਦੀ ਜਾਵੇ ਪਰ ਹਜੇ ਤਾਈ ਇਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ ਬਿਲਕੁਲ ਉਵੇਂ ਹੀ ਕੰਮ ਚੱਲ ਰਿਹਾ ਲਾਲ ਸਿੰਘ ਬਸਤੀ ਵਿੱਚ ਆ ਗਿਆ ਇਹਨੇ ਨਰੂਆਣਾ ਰੋਡ ਤੇ ਵੀ ਪੰਜ ਕਿੱਲਾਂ ਦੇ ਵਿੱਚ ਇੱਕ ਕਲੋਨੀ ਕੱਟੀ ਹੋਈ ਹੈ ਉਥੇ ਵੀ ਕੋਈ ਨਹੀਂ ਚੱਟ ਗਿਆ ਸੋ ਜਿਹੜੇ ਭੋਲੇ ਭਾਲੇ ਲੋਕ ਹੈ ਨਾ ਇਹਨਾਂ ਗੱਲਾਂ ਦੇ ਵਿੱਚ ਹੱਸ ਜਾਂਦੇ ਆ ਕਾਰਨ ਕੀ ਆ ਉਹਨਾਂ ਕੋਲੇ ਥੋੜੀ ਪੂੰਜੀ ਹੁੰਦੀ ਆ ਉਹ ਇਹਨਾਂ ਦੇ ਚਾਂਸੇ 'ਚ ਆ ਜਾਂਦੇ ਆ ਪਹਿਲਾਂ ਦੇ ਤੁਹਾਨੂੰ ਪਲਾਟ ਦਿੰਨੇ ਆ ਅਸੀਂ ਐਨਓਸੀ ਕਰਾ ਕੇ ਦਵਾਂਗੇ ਭਲਾ ਇਸ ਨੇ 500 ਜਾਂ 700 ਗਾਇ ਦੀ ਐਨਓਸੀ ਕਰਾਉਣੀ ਹੈ ਉਹਦੀ ਤਾਂ ਐਨਓਸੀ ਹੁੰਦੀ ਨਹੀਂ ਜਾਂ 100 ਗਾਇ ਦੀ ਜਾਂ 200 ਗਾਇ ਦੀ ਇਹਨਾਂ ਦੀਆਂ 2 2 4 4 ਕਿੱਲਾਂ ਦੇ ਵਿੱਚੋਂ ਐਨਓਸੀਆਂ ਹੋਈ ਜਾਂਦੀਆਂ ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਵੇਂ ਹੁੰਦੀ ਹੈ ਇਹ ਚੀਜ਼ ਕਲੋਨੀ ਦੀ ਰਜਿਸਟਰੀ ਹੈ ਯਾਨੀ ਇਹਨਾਂ ਕਲੋਨੀਆਂ ਦੀ ਤਾਂ ਰਜਿਸਟਰੀ ਹੈ ਨਹੀਂ ਰਜਿਸਟਰੀਆਂ ਇੰਤਕਾਲ ਹੈਗੇ ਹੈਗੇ ਪਰ ਇੱਕ ਨਾਰਮ ਦੇ ਅਨੁਸਾਰ ਤੁਸੀਂ ਕਲੋਨੀ ਨਹੀਂ ਕੱਟ ਸਕਦੇ ਕਲੋਨੀਆਂ ਕੱਟ ਸਕਦੇ ਜਿਵੇਂ ਇਤਿਹਾਸ ਸਾਡੇ ਹੁਣ ਵੱਡੀਆਂ ਕਲੋਨੀਆਂ ਬਣੀਆਂ ਜਾਂਦੀਆਂ ਨੇ ਇਹ ਵੀ ਕਲੋਨੀਆਂ ਕੀ ਕਰਦੇ ਆ ਇਹ ਇਹਨਾਂ ਕੋਲੇ ਕੋਈ ਰੇਰਾ ਨੰਬਰ ਨਹੀਂ ਕੋਈ ਕੁਛ ਨਹੀਂ ਇਹ ਜ਼ਮੀਨ ਖਰੀਦਿਆ ਜ਼ਮੀਂਦਾਰ ਤੋਂ ਜ਼ਮੀਂਦਾਰ ਤੋਂ ਜ਼ਮੀਨ ਖਰੀਦ ਕੇ ਉਹਦੇ ਵਿੱਚ ਨਕਸ਼ਾ ਬਣਾ ਲੈਂਦੇ ਨਕਸ਼ਾ ਤਾਂ ਆਲਰੇਡੀ ਹੁੰਦਾ ਇਹਨਾਂ ਕੋਲੇ ਇਹ ਇਸ ਤਰ੍ਹਾਂ ਨਕਸ਼ਾ ਬਣਾ ਲੈਂਦੇ ਆ ਤੁਹਾਨੂੰ ਮੈਂ ਦੱਸਾਂ ਸਾਡੇ ਇੱਥੇ ਸਾਹਮਣੇ ਇੱਕ ਆ ਰਿੰਗ ਰੋਡ ਤੇ 18 ਕਿੱਲਾਂ ਦੇ ਵਿੱਚ ਕਲੋਨੀ ਕੱਟੀ ਜਾ ਰਹੀ ਆ ਪੈਰਾਡਾਈਜ਼ ਦੇ ਨਾਮ ਆ ਆ ਉਹਨਾਂ ਦਾ ਨਕਸ਼ਾ ਹੈ ਇਹ ਆ ਇਸ ਤਰ੍ਹਾਂ ਹੋ ਪਲਾਟ ਵੇਚ ਰਹੀ ਹੈ ਦੇਖੋ ਆਹਾ ਆ ਕੀ ਨੋਰ ਮੁਜਾ ਮੈਨੂੰ ਪਲਾਟ ਵੇਚਦਾ ਮੈਂ ਰੇਰਾ ਡਿਪਾਰਟਮੈਂਟ ਨੂੰ ਪੁੱਛਦਾ ਵੀ ਜੇ ਰੇਰਾ ਨੰਬਰ ਹੀ ਨਹੀਂ ਆਇਆ ਇਹ ਪਲਾਟ ਕਿਵੇਂ ਵੇਚ ਸਕਦੇ ਆ ਮੈਂ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਵੀ ਚਿੱਠੀ ਲਿਖੀ ਆ ਮੈਂ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਆਰਟੀਆਈ ਪਾਈ ਵੀ ਆ ਮੈਂ ਰੇਰਾ ਨੂੰ ਵੀ ਕੱਲ ਇਹਨਾਂ ਦਾ ਲੈਟਰ ਪੋਸਟ ਹੋ ਜਾਣਾ ਹੈ ਕਿ ਮੇਰੇ ਮੈਂ ਸੀਐਮ ਸਾਹਿਬ ਨੂੰ ਵੀ ਲਿਖ ਰਿਹਾ ਮੈਂ ਸਥਾਨਕ ਸਰਕਾਰਾਂ ਮੰਤਰੀ ਨੂੰ ਵੀ ਲਿਖ ਰਿਹਾ ਇਹ ਸਾਰੀਆਂ ਮੈਂ ਇਹ ਤਿਆਰ ਕਰਾਈ ਬਿਠਾਏਗਾ ਇਹਨਾਂ ਵੀ ਆ ਕੇ ਆਈਆਂ ਵੀ ਇਹਨਾਂ ਨੂੰ ਰੇਰਾ ਨੰਬਰ ਤੋਂ ਤੁਸੀਂ ਪਲਾਟ ਦੇ ਵਿੱਚ ਵੇਚਣ ਦੀ ਪਰਮਿਸ਼ਨ ਕਿਵੇਂ ਦਿੱਤੀ ਹੈ ਜੇ ਦਿੱਤੀ ਹੈ ਤਾਂ ਉਹ ਰੇਰਾ ਨੰਬਰ ਕਿਉਂ ਨਹੀਂ ਰੇਰਾ ਡਿਪਾਰਟਮੈਂਟ ਆਪ ਦਾ ਜਿੱਥੇ ਕੋਈ ਕਲੋਨੀ ਕੱਢਦਾ ਉੱਥੇ ਇੱਕ ਬੋਰਡ ਲਾਵੇ ਵੀ ਇਹ ਕਲੋਨੀ ਕੱਟੀ ਜਾਂਦੀ ਹੈ ਇਹ ਰੇਰਾ ਅਪਰੂਵਡ ਹੈ ਇਹਦਾ ਹਜੇ ਨੰਬਰ ਆਇਆ ਨਹੀਂ ਜਾਂ ਆ ਗਿਆ ਆ ਇਹਦਾ ਰੇਰਾ ਨੰਬਰ ਹੈ ਉਸ ਤੋਂ ਬਾਅਦ ਜਦੋਂ ਇਹ ਰੇਰਾ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਆ ਉਸ ਤੋਂ ਬਾਅਦ ਉਥੇ ਇਹ ਕਲੋਨੀ ਇੱਕ ਬੋਰਡ ਲਾਇਆ ਜਾਵੇ ਕਿ ਇਹ ਰੇਡਾ ਤੋਂ ਇੰਪਰੂਵਡ ਹੋਊਗੀ ਹੁਣ ਕੋਈ ਵੀ ਬੰਦਾ ਵਿਅਕਤੀ ਇੱਥੇ ਪਲਾਟ ਦੇ ਸੰਕੋਚ ਹੋ ਕੇ ਸੜਦਾ ਪਰ ਉਹ ਗਿਆ ਸ਼ਰਤਾ ਪੂਰੀਆਂ ਕਰਦਾ ਹੋਵੇ ਉਹ ਸੜਕਾਂ ਦਾ ਉਹਦਾ ਪਾਰਕ ਦਾ ਉਹਦੇ ਜਿੰਨੀਆਂ ਵੀ ਉਹਦੇ ਵਿੱਚ ਨੋਰਮਸ ਹੈ ਉਹਦਾ ਜਿਹੜਾ ਫੁੱਲ ਪੌਦੇ ਲਾਉਂਦੇ ਹੈ ਸਾਰਾ ਕੁਝ ਗ੍ਰੀਨ ਬੈਲਟ ਛੱਡਦੇ ਆ ਉਹਦੀ ਪਾਰਕ ਛੱਡਦੇ ਆ ਉਹਨਾਂ ਨੂੰ ਇੱਕ ਨੋਰਮਲ ਦੇ ਅਨਸਾਰ ਉਹ ਕੰਮ ਕਰਦਾ ਹੋਵੇ ਤਾਂ ਉਥੇ ਉਹ ਰੇਡਾ ਨੰਬਰ ਦੱਸੇ ਤਾਂ ਫਿਰ ਉਥੇ ਲੋਕ ਪਲਾਟ ਖਰੀਦਣ ਤੇ ਆਪ ਦਾ ਉਥੇ ਮਕਾਨ ਬਣਾਉਣਾ ਪਰ ਤੁਸੀਂ ਕੀ ਹੈ ਆ ਜਮੀਨ ਹੁਣ ਖਰੀਦੀ ਅਮੀਦ ਮਹੀਨਾ ਪਹਿਲਾਂ ਮਹੀਨਾ ਪਹਿਲਾਂ ਜਮੀਨ ਖਰੀਦ ਕੇ ਉਥੇ 20 ਟਰਾਲੀਆਂ ਮਿੱਟੀ ਦੀਆਂ ਪਾ ਕੇ ਉਥੇ ਭੂਮੀ ਪੂਜਨ ਰੱਖ ਲਿਆ ਭੂਮੀ ਪੂਜਨ ਰੱਖ ਕੇ ਉਸ ਤੋਂ ਬਾਅਦ ਇਹਨਾਂ ਨੇ plots ਕੱਟ ਕੇ ਨਕਸ਼ੇ ਤੇ plots ਵੇਚਦੇ plots ਦਾ ਰੇਟ ਕੱਢਤਾ ਹੁਣ ਤੁਸੀਂ ਇਹ ਦੇਖੋ ਕਿੰਨਾ ਵੱਡਾ ਕਿੰਨਾ ਵੱਡਾ ਹੈ ਸਕੈਮ ਹੋਊਗਾ 18000 ਰੁਪਿਆ ਹੈ plots ਵੇਚ ਰਹੇ ਆ ਆ ਮੇਰੇ ਕੋਲ ਆ ਰਸੀਦ ਹੈ 18000 ਦੀ ਠੀਕ ਹੈ ਤੇ ਰਜਿਸਟਰੀ ਹੋਊਗੀ 8000 ਰੁਪਏ ਦੀ 9000 ਰੁਪਏ ਦੀ ਕਿੰਨਾ ਕਰੋੜਾਂ ਰੁਪਈਆ ਦਾ ਚੂਨਾ ਲੱਗ ਰਿਹਾ ਗਵਰਨਮੈਂਟ ਨੂੰ ਤੇ ਇਨਕਮ ਟੈਕਸ ਵਿਭਾਗ ਨੂੰ ਵੀ ਇਹਦੀ ਪੜਤਾਲ ਕਰਨੀ ਚਾਹੀਦੀ ਹੈ ਵਿਜੀਲੈਂਸ ਨੂੰ ਵੀ ਕਰਨੀ ਚਾਹੀਦੀ ਹੈ ਰੇਰਾ ਡਿਪਾਰਟਮੈਂਟ ਨੂੰ ਵੀ ਕਰਨੀ ਚਾਹੀਦੀ ਹੈ ਵੀ ਇਹ ਕਲੋਨੀ ਐ ਕਿਉਂ ਬਣੀ ਜਾਂਦੀ ਹੈ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਚਾਹੀਦੀ ਆ ਫੋਰੈਸਟ ਨੂੰ ਵੀ ਚਾਹੀਦਾ ਪਤਾ ਨਹੀਂ ਕਿਥੇ ਪ੍ਰਸ਼ਾਸਨ ਸਾਰਾ ਸੁੱਤਾ ਪਿਆ ਮੈਂ ਮੰਤਰੀ ਦੇ ਨਾਮ ਲੈ ਆਏ ਨੇ ਇਹਨਾਂ ਬਲੋ ਕੋਈ ਕਾਰਵਾਈ ਨਹੀਂ ਕੀਤੀ ਗਈ। ਕੁਛ ਨਹੀਂ ਤੁਸੀਂ ਦੇਖੋ ਤੁਸੀਂ ਰਿੰਗ ਰੋਡ ਤੇ ਜਾ ਕੇ ਦੇਖੋ ਮਾਈਨਿੰਗ ਉਵੇਂ ਹੀ ਹੋ ਜਾਂਦੀ ਹੈ ਭਰ ਤੋਂ ਹੀ ਜੇ ਉਹਨਾਂ ਨੇ ਮਾਈਨਿੰਗ ਦੀ ਪਰਮਿਸ਼ਨ ਦਿੱਤੀ ਆ ਭਰਤ ਮਾਉਂ ਦੀ ਉਹਦੀਆਂ ਸ਼ਰਤਾਂ ਦੱਸਣ ਵੀ ਕਿਵੇਂ ਦਿੱਤੀ ਹੈ ਸ਼ਰਤਾਂ ਸਮੇਂ ਤੋਂ ਉਹਦੀ ਜਾਣਕਾਰੀ ਦੇ ਦੇਣ ਮੈਂ ਅੱਟੇ ਲਈ ਮੰਗੀ ਹੈ ਆਜੂਗੀ 2-3 ਦਿਨਾਂ ਚਾਕੇ ਉਹ ਉਹਦਾ ਵੀ ਮੈਂ ਖਲਾਸਾ ਕਰੂੰਗਾ ਦੁਬਾਰਾ ਸਰ ਕੀ ਸਮਝੂ ਬਠਾ ਜੇ ਕੋਈ ਗਰੀਬ ਆਦਮੀ ਕੋਈ ਰੇੜੀ ਦੇ ਲਾਉਂਦਾ ਸੜਕ ਤੇ ਤਾਂ ਉਹ ਉਸ ਤੇ ਨਾਲ ਹੀ ਨਾਲ ਐਕਸ਼ਨ ਹੋ ਜਾਂਦਾ ਹੈ ਇਹਨਾਂ ਨੂੰ ਸੋਹ ਰਿਹਾ ਤੁਸੀਂ ਕੀ ਸਮਝੋ ਸਮਝਦੇ ਇਹ ਮੰਗਾਇ ਤੁਹਾਨੂੰ ਇਹੀ ਗੱਲ ਕਹਿਣਾ ਜੇ ਕੋਈ ਗਰੀਬ ਵਿਅਕਤੀ ਦਿਹਾੜੀਦਾਰ ਮਜ਼ਦੂਰ ਕਿਸਾਨ ਛੋਟਾ ਦੁਕਾਨਦਾਰ ਕੋਈ ਮੜਾ ਜਾਂ ਦੋ ਟੱਪ ਵੀ ਬਾਹਰ ਰੱਖ ਲੈਣਾ ਕਾਰਪੋਰੇਸ਼ਨ ਉਸ ਤੇ ਤੁਰੰਤ ਐਕਸ਼ਨ ਕਰ ਦਿੰਦੀ ਹੈ ਇਹਨਾਂ ਨੂੰ ਕੋਈ ਪੁੱਛਣ ਹੀ ਨਹੀਂ ਹੁੰਦਾ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ ਇਨਸਪੈਕਟਰ ਵੀ ਹੈ ਕਾਰਪੋਰੇਸ਼ਨ ਦੇ ਐਮਟੀਪੀ ਵੀ ਹੈ ਏਟੀਪੀ ਵੀ ਹੈ ਅਫਸਰ ਸਾਹਿਬਾਨ ਵੀ ਹੈ ਕਮਿਸ਼ਨਰ ਸਾਹਿਬਾਨ ਵੀ ਹੈ ਠੀਕ ਹੈ ਉਹ ਦੇਖਦੇ ਨਹੀਂ ਮਾਈਨਿੰਗ ਡਿਪਾਰਟਮੈਂਟ ਕਦੇ ਆਇਆ ਇੱਧਰ ਵੀ ਕਿੰਨੀਆਂ ਕਲੋਨੀਆਂ ਦੇ ਵਿੱਚ ਭੰਤ ਪਈ ਜਾਂਦੀ ਹੈ ਆ ਟਰੱਕਾਂ ਦੇ ਟਰੱਕ ਚੱਲੀ ਜਾਂਦੇ ਆ ਤੁਸੀਂ ਇੱਕ ਦਿਨ ਮੈਂ ਇੱਕ ਗੱਲ ਐਡ ਕਰਨੀ ਚਾਹਣਾ ਵੀ ਜ਼ਿਮੀਦਾਰ ਆਪਦੇ ਪਲਾਟ ਦੇ ਵਿੱਚ ਆਪਦੇ ਘਰ ਦੇ ਵਿੱਚ ਦੋ ਟਰਾਲੀਆਂ ਕਿਤੇ ਮਿੱਟੀ ਲੈ ਆਵੇ ਨਾ ਤਾਂ ਉਹਨੂੰ ਫੜ ਕੇ ਅੰਦਰ ਕਰ ਦਿੰਦਾ ਡਿਪਾਰਟਮੈਂਟ ਵੀ ਤੂੰ ਮਾਈਨਿੰਗ ਕਰ ਲੈ ਤੇ ਇੱਥੇ ਕੋਈ ਪੁੱਛਣ ਵਾਲੀ ਨਹੀਂ ਸੋ ਮੈਂ ਇਹ ਕਹਿਣਾ ਹੈ ਇਹ ਬੜੀ ਵੱਡੀ ਲੁੱਟਖ ਸੋਟ ਹੋ ਰਹੀ ਹੈ ਇਹਨੂੰ ਰੋਕਿਆ ਜਾਵੇ ਤਾਂ ਕਿ ਜੋ ਗਰੀਬ ਕਿਸਾਨ ਗਰੀਬ ਮਜ਼ਦੂਰ ਦਿਹਾੜੀਦਾਰ ਦੁਕਾਨਦਾਰ ਆਮ ਵਰਗ ਦੇ ਲੋਕ ਜਿਹੜੇ ਆਪਦੀ ਦਿਨ ਪਰ ਦੀ ਮਿਹਨਤ ਕਮਾਈ ਕਰਕੇ ਥੋੜੀ ਬਹੁਤੀ ਜ਼ਿੰਦਗੀ ਦੀ ਪੂੰਜੀ ਜੋੜਦੇ ਆ ਉਹ ਇਹ ਕਲੋਨਾਈਜ਼ਰ ਆ ਜਿਹੜੇ ਇਹ ਇਹਨਾਂ ਨੂੰ ਝਾਸੇ 'ਤੇ ਗੋਲ ਲਾ ਕੇ ਇਹਨਾਂ ਤੋਂ ਪੈਸਾ ਇਨਵੈਸਟ ਕਰਾ ਲਾਉਂਦੇ ਸਰਕਾਰ ਤੋਂ ਮੰਗ ਕਰਦਾ ਵੀ ਨਿਰਪੱਖ ਇਨਾਂ ਦੀ ਜਾਂਚ ਕੀਤੀ ਜਾਵੇ ਇਹਨਾਂ ਨੂੰ ਨਾਰਮਸ ਦੇ ਅਨਸਾਰ ਕਲੋਨੀ ਬਣਨ ਦਿੱਤੀ ਜਾਵੇ ਜਿਹੜੇ ਜੋ ਇਹਨਾਂ ਨੇ ਹਕੀਕਤ ਹੈ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਕੰਮ ਮਾਈਨਿੰਗ ਦਾ ਕੰਮ ਹੈ ਜਿਹੜਾ ਜੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਕਿਹੜੀਆਂ ਸ਼ਰਤਾਂ 'ਚ ਦਿੱਤੀ ਐ ਨਹੀਂ ਇਹਨਾਂ ਦੇ ਤੁਰੰਤ ਕੰਮ ਬੰਦ ਕੀਤੀ ਜਾਣ ਜਿੰਨਾ 'ਚ ਰੇਰ ਨੰਬਰ ਨਹੀਂ ਹੁੰਦਾ ਉਹਨਾਂ 'ਚ ਬਿਲਡਿੰਗ ਨਹੀਂ ਬੀਚ ਸਕਦੇ ਸਰ ਜਿਹੜਾ ਤੁਸੀਂ ਰੇਰ ਨੰਬਰ ਕਹਿ ਨਹੀਂਓ ਇਹ ਜਿੱ ਕਿਸ ਨੇ ਦੇਣਾ ਹੁੰਦਾ ਹੈ ਸਰਕਾਰ ਦੇ ਇਹ ਪ੍ਰਸ਼ਾਸਨ ਵੱਲੋਂ ਨਹੀਂ ਵੀ ਇਹ ਸਰਕਾਰ ਇਹ ਰੇਰ ਡਿਪਾਰਟਮੈਂਟ ਆ ਚੰਡੀਗੜ੍ਹ ਉਹਨਾਂ ਨੇ ਦੇਣਾ ਹੁੰਦਾ ਹੈ ਕਾਰਪੋਰੇਸ਼ਨ ਨੇ ਤੇ ਬੀਡੀਏ ਨੇ ਇਹਨੂੰ ਪਾਸ ਕਰਨਾ ਹੁੰਦਾ ਠੀਕ ਹੈ ਇਹ ਕਲੋਨੀਆਂ ਦੀਆਂ ਕੈਟਾਗਰੀਆਂ ਹੁੰਦੀਆਂ ਛੋਟੇ ਪਲੋਟਸ ਦੀਆਂ ਵੱਡੇ ਪਲੋਟਸ ਦੀਆਂ ਇਹ ਅੱਡ ਅੱਡ ਕੈਟਾਗਰੀਆਂ ਦੇ ਵਿੱਚ ਹੁੰਦੀਆਂ ਨੇ ਜੀ ਸੋ ਮੈਂ ਤਾਂ ਇਹੀ ਪ੍ਰਸ਼ਾਸਨ ਕੋ ਹੱਥ ਜੋੜ ਕੇ ਇਹ ਬੇਨਤੀ ਕਰਦਾ ਮੰਗ ਕਰਦਾ ਕਿ ਇਹਨਾਂ ਤੇ ਨੱਥ ਪਾਈ ਜਾਵੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬੁਰਾ ਇਹਦੇ ਨਾਲ ਸੀਵਰੇਜ ਦਾ ਵੀ ਬੁਰਾ ਹਾਲ ਹੋਣਾ ਛੱਡ ਜਿਹੜੀਆਂ ਅਨਿਧਾਰਤ ਕਲੋਨੀਆਂ ਬਣੀਆਂ ਸਾਡੇ ਠੀਕ ਹੈ ਮਲਤਾਨੀਆ ਰੋਡ ਤੇ ਇੱਕ ਪਿੱਡਾ ਵੱਡਾ ਸੀਵਰੇਜ ਤੁਹਾਨੂੰ ਵੀ ਪਤਾ ਹੋਊ 120 ਕਰੋੜ ਦਾ ਸਰਮ ਮਨਪ੍ਰੀਤ ਸਿੰਘ ਬਾਦਲ ਜੀ ਨੇ ਪਵਾਇਆ ਸੀਗਾ ਠੀਕ ਹੈ ਨਾ ਤੇ ਉਹ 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 ਵੀ ਸਟ੍ਰਕ ਹੋ ਜਾਂਦਾ ਕਿਉਂ ਕਿਉਂਕਿ ਜੇ ਪਲਾਨਡ ਹੋਵੇ ਤਾਂ ਪਲਾਨ ਹੈ ਨਹੀਂ ਕੋਈ ਉਹ ਗਲੀ ਦੇ ਵਿੱਚ ਕਲੋਨੀ ਕੱਟੀ ਪਈ ਆ ਆ ਸਾਡੇ ਮਲਤਾਨੀਆਂ ਰੋਡ ਤੇ ਕੱਟੀ ਆ ਲਾਲ ਸਿੰਘ ਬਸਤੀ ਕੱਟੀਆਂ ਆ ਬੀਡ ਰੋਡ ਤੇ ਕੱਟੀਆਂ ਬਹੁਤ ਥਾਵਾਂ ਤੇ ਇਹਨਾਂ ਨੇ ਜਿਹੜੀਆਂ ਹੈਗੀਆਂ ਕਲੋਨੀਆਂ ਨੇ ਜਾਇਜ ਕੱਟੀਆਂ ਨਹੀਂ ਆ ਆ ਗੱਲਾ ਮੈਨੂੰ ਤਾਂ ਅਹੀ ਸੁਭਾ ਸਿੰਘ ਨਾਂ ਦਾ ਵਿਅਕਤੀ ਨਹੀਂ ਇਹਨਾਂ ਤੋਂ ਲੋਟ ਆਉਂਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕੀ ਦੀ ਇਹਨਾਂ ਪੋਲੀਟੀਕਲ ਸ਼ੈ ਹੈਗੀ ਭਾਈ ਇਹ ਲੋਕਾਂ ਨਾਲ ਬਹੁਤ ਬੇਇਨਸਾਫੀ ਹੋ ਰਹੀ ਆ